ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਆਪਾਂ ਇੱਕ ਬਹੁਤ ਸੋਹਣੀ ਸਿੰਗਲ ਪੋਰਸ਼ਨ ਡਿਜ਼ਾਈਨ ਦੀ ਕੋਠੀ ਲੈ ਕੇ ਆਏ ਆ, ਜੋ ਕਿ ਤੁਹਾਨੂੰ ਆਪਾਂ ਸਾਰੀ ਕੋਠੀ ਦਿਖਾਵਾਂਗੇ। ਬਹੁਤ ਵਧੀਆ ਡਿਜ਼ਾਈਨ ਬਣਿਆ ਹੋਇਆ ਦੋਸਤੋ। ਸੋ ਇੱਕ ਵਾਰ ਬਈ ਆ ਦਿਖਾ ਦਿਓ ਨਕਸ਼ਾ। 2600 ਸਕੇਅਰ ਫੁੱਟ ਏਰੀਏ ਦਾ ਇਹ ਨਕਸ਼ਾ ਡਬਲ ਪੋਰਸ਼ਨ ਦਾ ਬਣਾਇਆ ਹੋਇਆ ਸੀਗਾ, ਤੇ ਇਹਨਾਂ ਨੇ ਨਾ ਬਾਈ ਹੋਰਾਂ ਨੇ ਇੱਕ ਵਾਰ ਸਿੰਗਲ ਪੋਰਸ਼ਨ ਕਵਰ ਕੀਤਾ, ਜੋ ਕਿ ਡਬਲ ਪੋਰਸ਼ਨ ਉੱਪਰ ਕੁਝ ਨਹੀਂ ਪਾਇਆ, ਸਿਰਫ ਪੌੜੀ ਛੱਤੀ ਆ, ਜੋ ਕਿ ਇੱਕ ਮਮਟੀ ਬਣਾਤੀ ਤੇ ਨੀਚੇ ਨੀਚੇ ਵਾਲਾ ਬਣਾਤਾ। ਸੋ ਬਾਈ ਆਪਣੇ ਨਾਲ ਨੇ, ਜੋ ਕਿ ਇੱਥੇ ਠੇਕੇਦਾਰ ਕੰਮ ਕਰ ਰਹੇ ਨੇਗੇ। ਸੋ ਇਹ ਦੋ ਭਰਾ ਨੇਗੇ, ਇੱਕ ਭਰਾ ਕੰਮ ਕਰਦੇ ਨੇ ਤੇ ਇਹ ਬਾਈ ਜੂਨੀਅਰ ਆ ਗਏ, ਉਹ ਸੀਨੀਅਰ ਆ ਗਏ। ਵੈਸੇ ਸੱਜੀ ਬਾਂਹ ਕਹਿ ਸਕਦੇ ਆ ਇਹਨਾਂ ਨੂੰ, ਠੇਕੇਦਾਰ ਦੀ ਸੱਜੀ ਬਾਂਹ ਨੇ, ਇਹ ਨਾਲ ਹੀ ਰਹਿੰਦੇ ਨੇ ਬਾਈ ਤੇ ਕਾਫੀ ਟਾਈਮ ਹੋ ਗਿਆ ਇਹਨਾਂ ਨੂੰ ਕੰਮ ਕਰਦੇ ਹੋਏ। ਸੋ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ ਤੇ ਤੁਹਾਨੂੰ ਆਪਾਂ ਅੰਦਰੋਂ ਵੀ ਦਿਖਾਵਾਂਗੇ ਦੋਸਤੋ। ਸੋ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਆਪਣਾ ਨਾਮ ਕੀ ਹੈ ਜੀ?
ਸਤਪਾਲ ਜੀ।
ਸਤਪਾਲ ਸਿੰਘ।
ਹਾਂ, ਸੇਖੂਪੁਰ ਤੋਂ ਜੀ।
ਕਿਹੜੇ ਪਿੰਡ ਤੋਂ ਜੀ? ਸੇਖੂਪੁਰ ਤੋਂ।
ਹਾਂ, ਸਾਨੂੰ ਹੋ ਗਏ 15 ਸਾਲ ਹੋ ਗਏ।
ਤੇ ਕਿੰਨਾ ਕੁ ਟਾਈਮ ਹੋ ਗਿਆ ਕੰਮ ਕਰਦੇ ਨੂੰ? 15 ਸਾਲ ਹੋ ਗਏ ਜੀ।
ਹਾਂ,
ਤੇ ਇਹ ਕਿਹੜਾ ਪਿੰਡ ਹੈ ਜੀ ਆਪਾਂ ਜਿੱਥੇ ਖੜੇ ਆ?
ਇਹ ਗੁਰਨੇ ਕਲਾਂ ਜੀ।
ਗੁਰਨੇ ਕਲਾਂ ਜੀ।
ਹਾਂ, ਜ਼ਿਲ੍ਹਾ ਮਾਨਸਾ।
ਇੱਥੇ ਕਿੰਨਾ ਕੰਮ ਕਰਤਾ ਜੀ ਤੁਸੀਂ?
ਇੱਥੇ ਘੱਟੋ ਘੱਟ 30 ਕੋਠੀਆਂ ਵਾਂਗੂ ਬਣਾ ਤੀਆਂ ਜੀ।
ਅੱਛਾ ਜੀ, 30 ਕੋਠੀਆਂ ਵਾਂਗੂ। ਜ਼ਿਆਦਾ ਇੱਥੇ ਹੀ ਚੱਲ ਰਿਹਾ ਤੁਹਾਡਾ ਕੰਮ ਨਾ ਜੀ?
ਇੱਥੇ ਹੀ ਚੱਲ ਰਿਹਾ ਰੈਗੂਲਰ ਕੰਮ ਜੀ।
ਇੱਕ ਉਹ ਬਣ ਜਾਂਦਾ ਨਾ ਜੀ, ਸਹਿਚਾਰ ਬਣ ਜਾਂਦਾ ਨਾ ਬਾਈ।
ਹਾਂ, ਆਉਣਾ ਜਾਣਾ ਜੀ, ਹਾਂ ਜਦ ਹਾਂ ਜਾਣ ਪਛਾਣ ਹੋ ਰਹੀ ਹੈ ਜੀ ਪੂਰੀ।
ਹਾਂ, ਸਿੱਖ ਗਏ ਬਹੁਤ ਪਿੰਡ ਦੇ ਹਨਾ ਲੋਕਾਂ ਨੂੰ। ਹਾਂ ਚਲੋ ਠੀਕ ਹੈ ਜੀ। ਸੋ ਬਾਈ ਆਪਾਂ ਇੱਕ ਸਿੰਗਲ ਪੋਰਸ਼ਨ ਦਾ ਡਿਜ਼ਾਈਨ ਬਣਾਇਆ ਹਨਾ ਇੱਕ ਵਾਰ, ਤੇ ਉੱਪਰ ਦਾ ਕੀ ਇਹਨਾਂ ਦੀ ਰਾਏ ਮਤਲਬ ਨਹੀਂ ਹੈ ਬਾਅਦ ਚ ਕੰਪਲੀਟ ਕਰਕੇ ਜੇਕਰ ਜ਼ਰੂਰਤ ਪੈਂਦੀ ਹੈ ਤਾਂ ਮਤਲਬ ਇੱਕ ਵਾਰ ਨਕਸ਼ਾ ਤਿਆਰ ਕਰਵਾ ਲਿਆ।
ਹਾਂ ਜੀ। ਅਜੇ ਵੀ ਫਿਰ ਪਹਿਲਾਂ ਇਹਨੂੰ ਕੰਪਲੀਟ ਕਰਕੇ ਜੀ। ਹਾਂ ਵੀ ਫਿਰ ਹਾਂ ਤਿਆਰ ਕਰਵਾ ਲਿਆ ਜੀ, ਕੇਰਾਂ ਮਮਟੀ ਸਤਾ ਲਈ ਜੀ, ਵੀ ਉਹਦੇ ਨਾਲੇ ਜੁਆਇੰਟ ਹੋ ਜੂ ਜੀ ਕੱਲ੍ਹ ਨੂੰ ਉੱਤੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਬਾਈ, ਠੀਕ ਹੈ ਬਾਈ। ਹਾਂ ਵੈਸੇ ਨਕਸ਼ਾ ਸੋਹਣਾ। ਸੋ ਆਜੋ ਦੋਸਤੋ, ਆਪਾਂ ਦਿਖਾਉਣੇ ਆ ਤੁਹਾਨੂੰ ਤੇ ਬਾਈ ਨਾਲ ਗੱਲਬਾਤ ਵੀ ਕਰਦੇ ਨਾਲ ਨਾਲ। ਸੋ ਆਜੋ ਬਾਈ, ਦਿਖਾ ਦਿੰਦੇ ਆਪਾਂ। ਸੋ ਬਾਈ ਆਪਾਂ ਕਵਰਡ ਏਰੀਏ ਦੀ ਗੱਲ ਕਰੀਏ ਤਾਂ ਕਵਰ ਏਰੀਆ ਕਿੰਨਾ ਕੁ ਰਹਿ ਜਾਂਦਾ ਹੈ ਕੋਠੀ ਦਾ ਆਪਣਾ?
ਇਹ ਆਪਣਾ 40 ਬਾਈ 40 ਦਾ ਜੀ।
40 ਬਾਈ 40, ਮਤਲਬ 1600 ਸਕੇਅਰ ਫੁੱਟ।
ਹਾਂ, 1600।
ਠੀਕ ਹੈ, ਠੀਕ ਹੈ ਜੀ। ਮਤਲਬ ਵਧੀਆ ਨਕਸ਼ਾ ਬਣਾਇਆ ਹੋਇਆ ਬਾਈ ਹਨਾ।
ਹਾਂ ਜੀ, ਹਾਂ ਜੀ, ਪੂਰਾ ਟੌਪ ਦਾ
ਹਾਂ, ਬਹੁਤ ਸੋਹਣੀ ਲੁੱਕ ਦੇ ਰਹੀ ਹੈ। ਹਜੇ ਤਾਂ ਪਲਸਤਰ ਵੀ ਨਹੀਂ ਹੋਈ ਹੈਗੀ, ਪਹਿਲਾਂ ਹੀ ਪਤਾ ਲੱਗ ਰਿਹਾ ਵੀ ਚੀਜ਼ ਬਣੂਗੀ ਇੱਕ ਹਨਾ।
ਹੋਈ ਪਤਾ ਲੱਗਾ ਬਣੂਗੀ ਗੱਲਬਾਤ ਜੀ।
ਹਾਂ ਤੇ ਬਾਈ ਇੱਕ ਇੱਧਰ ਦਿਖਾ ਦਿਓ, ਵਾਸ਼ਰੂਮ ਬਣਾਏ ਹੋਏ ਨੇ। ਇੱਧਰ ਪੋਰਚ ਬਣਿਆ ਹੋਇਆ, ਇਹ ਮਤਲਬ ਐਂਟਰੀ ਨਹੀਂ ਦਿੱਤੀ।
ਵੀ ਐਂਟਰੀ ਨਹੀਂ ਹੈਗੀ ਜੀ ਇਕੱਲੀ ਇਹ।
ਅੱਛਾ ਜੀ, ਵੀ ਅਲੱਗ ਤੋਂ ਹੀ ਕਰਤਾ ਇਹ।
ਹਾਂ, ਇਹ ਇਕੱਲਾ ਗੱਡੀ ਵਾਸਤੇ ਰੱਖਿਆ ਜਗ੍ਹਾ ਛੱਡੀ।
ਠੀਕ ਹੈ, ਠੀਕ ਹੈ। ਤੇ ਸਾਈਡ ਤੇ ਥੋੜੀ ਜਗ੍ਹਾ ਛੱਡੀ ਹੈ ਹਨਾ ਬਾਈ।
ਹਾਂ, ਇਹ ਇੱਧਰ ਡਿਜ਼ਾਈਨਿੰਗ ਸੀ ਨਾ ਜੀ ਇਹਦੇ ਕਰਕੇ ਜੀ।
ਠੀਕ ਹੈ। ਅੱਛਾ ਜੀ, ਇੱਧਰੋਂ ਫਿਰ ਖੁੱਲੀ ਜਗ੍ਹਾ ਆ ਗਈ ਨਾ ਖੇਤਾਂ ਦੇ ਵਿੱਚ ਹਨਾ।
ਹਾਂ, ਖੇਤਾਂ ਕਰਕੇ ਜੀ।
ਤੇ ਬਾਈ ਇਹ ਜਾਲੀ ਕਿਹੜੀ, ਇਹ ਜਾਲੀ ਕਿਵੇਂ ਚੜਾਈ ਹੋਈ ਹੈ ਤੇ ਕਿਹੜੀ ਜਾਲੀ ਚੜਾਈ ਹੋਈ ਹੈ ਇਹ?
ਬਾਕੀ ਰੋਡ ਆ ਗਿਆ ਜੀ। ਇਹ ਪਲਾਸਟਿਕ ਦੀ ਹੈ ਜੀ, ਆਹ ਪਈ।
ਅੱਛਾ, ਇਹ ਕਾਹਦੇ ਵਾਸਤੇ ਹੁੰਦੀ ਹੈ ਕਿ ਵੀ?
ਇਹ ਇੱਕ ਤਾਂ ਤੇੜ ਵਾਸਤੇ ਮਸਾਲਾ ਮਸੂਲਾ ਵਧੀਆ ਖੜ ਜਾਂਦਾ ਜੀ ਇਹਦੇ ਨਾਲ।
ਅੱਛਾ ਜੀ, ਮਸਾਲਾ ਮਸੂਲਾ ਵਧੀਆ ਖੜ ਜਾਂਦਾ, ਮਤਲਬ ਡਿੱਗਦਾ ਨਹੀਂ ਬੰਦੇ ਬੰਦੇ।
ਹਾਂ ਹਾਂ, ਪਹਿਲਾਂ ਡਿੱਗਦਾ ਨਹੀਂ ਜੀ, ਪਹਿਲਾਂ ਜਿਵੇਂ ਪਾਈਪ ਆਈਂ ਲਾ ਕੇ ਆਪਣੇ ਤੇੜਾਂ ਤਰੇੜ ਜੀ ਆ ਜਾਂਦੀ ਸੀ, ਹੁਣ ਇਹ ਗੱਲ ਨਹੀਂ, ਇਹ ਵੀ ਤਰੇੜ ਨਹੀਂ ਆਉਂਦੀ ਜੀ ਮਸਾਲੇ।
ਅੱਗੇ ਤਾਂ ਇਦਾਂ ਹੀ ਲੱਗਦੀਆਂ ਸੀ ਬਾਈ। ਹਾਂ ਠੀਕ ਹੈ, ਠੀਕ ਹੈ, ਠੀਕ ਹੈ ਬਾਈ। ਤੇ ਕੋਈ ਖਾਸ ਬਾਈ ਇਹਦੇ ਵਿੱਚ ਨਿਉ ਚ ਆਪਾਂ ਮਤਲਬ ਜੇਕਰ ਗੱਲ ਕਰੀਏ ਤਾਂ ਸਲਾਬ ਤੋਂ ਕੀਤਾ ਕੁਝ ਤੁਸੀਂ ਖਾਸ ਕੁਛ, ਕੋਈ ਲੁੱਕ ਵਗੈਰਾ ਜਾਂ ਕੁਛ ਵੀ?
ਇਹ 'ਚ ਜੀ, ਇਹ 'ਚ ਆਪਾਂ ਨੇ ਹਾਂ ਕਰਿਆ ਜੀ, ਇਹ 'ਚ ਆਪਾਂ ਨੇ ਲਿਫਾਫਾ ਪਾਇਆ ਹੋਇਆ ਜੀ ਆਪਣਾ ਡੀਪੀ।
ਅੱਛਾ, ਲਿਫਾਫਾ ਪਾਇਆ ਬਾਈ ਹਨਾ, ਦਿਸੀ ਜਾਂਦਾ ਨਾ ਕਿਤੇ ਕਿਤੇ।
ਹਾਂ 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 ਜੀ, ਹਾਂ ਜੀ, ਹਾਂ ਆਹ ਪਾਇਆ ਹੋਇਆ ਜੀ।
ਆਹ ਵਾਲਾ ਕਿਹੜਾ ਲਿਫਾਫਾ ਬਾਈ ਇਹ, ਕਾਹਦਾ ਸਪੈਸ?
ਹਾਂ ਜੀ, ਹਾਂ। ਇਹ ਆਪਣਾ ਪਹਿਲਾਂ ਨਹੀਂ ਜੀ ਬੋਰ ਆਪਣੇ ਚੱਲਦੇ ਹੁੰਦੇ ਸੀ, ਬੋਰਾਂ ਵਾਲਾ ਲਿਫਾਫਾ ਜੀ ਪੂਰੇ ਦਾ ਪੂਰਾ ਆ ਜਾਂਦਾ ਜੀ 9 ਇੰਚੀ ਜੀ।
ਅੱਛਾ, ਹਾਂ, ਅੱਛਾ, 9 ਇੰਚੀ ਲਿਫਾਫਾ ਬੋਰਾਂ ਵਾਲਾ।
ਹਾਂ ਜੀ, ਜੇਕਰ 5 ਇੰਚੀ 'ਤੇ ਪਾਉਣਾ ਜੀ ਆਪਾਂ, ਵਿਚਾਲੋਂ ਉਹ ਕਰ ਲਓ ਜੀ, 5 ਇੰਚੀ 'ਤੇ ਪੈ ਜਾਂਦਾ ਜੀ, ਬਾਕੀ 9 'ਤੇ ਪਾਉਣਾ 9 ਇੰਚੀ ਦਾ ਜੀ।
ਹਾਂਜੀ ਹਾਂਜੀ, ਠੀਕ ਹੈ ਬਾਈ।
ਹਾਂ, ਪਾੜੋ ਪਾੜ ਲਓ।
ਅੱਛਾ, ਵੀ ਮਤਲਬ ਪਾੜ ਲਓ ਵਿਚਾਲੋਂ ਉਹਨੂੰ ਬਲੇਡ ਨਾਲ। ਠੀਕ ਹੈ, ਠੀਕ ਹੈ।
ਹਾਂ ਜੀ, ਹਾਂ, ਸਾਰੇ ਨੇ ਉਹਦੇ।
ਸਾਰੀ ਨਿਉਂ ਦੇ ਉੱਪਰ ਪਾਇਆ ਹੋਇਆ ਇਹ ਤੇ DPC ਦੇ ਉੱਪਰ, DPC ਪਾ ਕੇ ਉੱਪਰ ਇਹ ਪਾਤਾ।
ਹਾਂ, DPC ਦੇ ਉੱਤੇ ਉੱਤੇ, ਹਾਂ ਜੀ, ਉੱਤੇ ਨੇ।
ਠੀਕ ਹੈ, ਉੱਪਰੋਂ ਨਿਉਂ ਚੱਕ ਲਈ ਦੁਬਾਰੇ ਤੁਸੀਂ। ਠੀਕ ਹੈ, ਠੀਕ ਹੈ ਜੀ ਗੱਲ। ਸੋ ਦੋਸਤੋ, ਬਹੁਤ ਵਧੀਆ ਚੀਜ਼ ਹੈ ਇਹ, ਸਲਾਹ ਵਾਸਤੇ ਵੀਰ ਨੇ ਦੱਸੀ ਹੈ। ਸੋ ਆਪਾਂ ਜਦੋਂ ਪਲਸਤਰ ਹੋ ਗਈ ਕੋਠੀ ਥੋੜ੍ਹੇ ਘਣੇ ਚਿਰ ਬਾਅਦ, ਫਿਰ ਵੀ ਆਪਾਂ ਰੈਡੀ ਹੋਈ ਕੋਠੀ ਦੀ ਵੀਡੀਓ ਪਾਵਾਂਗੇ ਤੁਹਾਡੇ ਲਈ ਤੇ ਦੇਖਾਂਗੇ ਕਿ ਇਹ ਤਜਰਬਾ ਕਿਵੇਂ ਰਹਿੰਦਾ, ਕਾਰਗਰ ਹੈ ਕਿ ਨਹੀਂ। ਸੋ ਆਜੋ ਅੰਦਰੋਂ ਦਿਖਾਉਣੇ ਆ ਤੁਹਾਨੂੰ ਆਪਾਂ। ਸੋ ਬਈ ਇਹ ਦੋ ਪਿੱਲਰ ਲਾਤੇ ਹੈ,
ਹਾਂ ਜੀ, ਇਹ ਆਪਣੀ ਮੇਨ ਐਂਟਰੀ ਆ ਗਈ।
ਗੋਲਾਈ ਦੇਤੀ, ਮੇਨ ਐਂਟਰੀ ਆ ਗਈ ਇਹ।
ਹਾਂ ਜੀ,
ਠੀਕ ਹੈ ਜੀ, ਠੀਕ ਆ। ਤੇ ਇੱਧਰ ਰਾਈਟ ਸਾਈਡ ਤੇ ਬਈ ਕਿਹੜਾ ਰੂਮ ਆ ਜਾਂਦਾ ਇਹ?
ਡਰਾਇੰਗ ਰੂਮ ਜੀ।
ਡਰਾਇੰਗ ਰੂਮ ਆ।
ਹਾਂ
ਇਹ ਮੇਨ ਐਂਟਰੀ ਅਲੱਗ ਤੋਂ ਦਿੱਤੀ, ਨਾਲ ਤਾਂ ਨਾਲੇ ਇੱਧਰ ਬਾਹਰ ਦੇਤਾ, ਕੋਈ ਮਹਿਮਾਨ ਸਿੱਧਾ ਇਹਦੇ ਵਿੱਚ ਬਹਿ ਸਕਦਾ ਹੈ ਨਾ ਬਈ।
ਹਾਂ, ਵੀ ਕਈ ਵਾਰੀ, ਹਾਂ ਜੀ, ਵੀ ਕਿ ਸਿੱਧੀ ਆਊ ਜੀ, ਕਈ ਵਾਰੀ ਆਪਾਂ ਨੇ ਉੱਧਰ ਨਹੀਂ ਗੱਲ।
ਠੀਕ ਹੈ, ਠੀਕ ਹੈ। ਤੇ ਕਾਫੀ ਖੁੱਲੇ ਰੂਮ ਬਣੇ ਹੋਏ ਆ ਨਾ ਬਈ ਸਾਰੀ, ਹਨੇਰਾ ਨਹੀਂ ਪੈ ਰਿਹਾ, ਵਧੀਆ।
ਹਾਂ, 11। ਹਾਂ
ਸੋ ਆਜੋ ਬਈ ਬਾਹਰ ਦੀ ਦਿਖਾਉਣੇ ਇੱਧਰੋਂ ਮੇਨ ਐਂਟਰੀ ਵਿੱਚ ਦੀ। ਸੋ ਇਹ ਮੇਨ ਐਂਟਰੀ ਆ ਗਈ ਕੋਠੀ ਦੀ ਤੇ ਆਪਾਂ ਲੋਬੀ ਦੇ ਵਿੱਚ ਐਂਟਰ ਹੋ ਗਏ ਦੋਸਤੋ।
ਹਾਂ
ਸੋ ਇੱਧਰ ਲੈਫਟ ਸਾਈਡ ਤੇ ਕਿਚਨ ਬਣਿਆ ਹੋਇਆ ਹੈ ਨਾ ਜੀ।
ਹਾਂ ਹਾਂ, ਕਿਚਨ ਜੀ,
ਕਿਚਨ ਬਣਿਆ ਹੋਇਆ ਜੀ। ਕਿਚਨ ਦੇਖ ਸਕਦੇ ਹੋ ਤੁਸੀਂ, ਕਾਫੀ ਖੁੱਲ੍ਹਾ ਕਿਚਨ ਆ। ਸਾਹਮਣੇ ਇੱਕ ਵਿੰਡੋ ਲੱਗੀ ਹੋਈ ਹੈ ਜੋ ਕਿ ਵਧੀਆ ਚਾਨਣ ਵਗੈਰਾ ਪੈਂਦਾ। ਤੇ ਇਹ ਬਈ ਅੱਗੇ ਵਿਚਾਲੇ ਜੋ ਆ ਗਿਆ ਸਟੋਰ।
ਸਟੋਰ ਜੀ।
ਅੱਛਾ ਜੀ, ਇਹ ਸਟੋਰ ਆ ਗਿਆ। ਹਾਂਜੀ, ਸਟੋਰ ਕਾਫੀ ਖੁੱਲ੍ਹਾ ਬਣਾਇਆ ਨਾ ਬਈ।
ਹਾਂ ਹਾਂ
ਹਾਂ, ਇੱਧਰ ਇੱਕ ਵਿੰਡੋ ਦਿੱਤੀ ਹੈ ਚਾਨਣ ਵਾਸਤੇ, ਜੋ ਕਿ ਵੈਂਟੀਲੇਸ਼ਨ ਵਾਸਤੇ। ਸੋ ਸਲੈਬ ਪਾਤੀ, ਕਾਫੀ ਸਮਾਨ ਟਿਕ ਜੂਗਾ ਉੱਪਰ। ਕਾਫੀ ਖੁੱਲ੍ਹਾ ਬਣਾਇਆ, ਵਿੱਚ ਛੋਟਾ ਜਿਹਾ ਬਣਾ ਲੈਂਦੇ ਆ ਬਾਈ ਸਟੋਰ ਹੈ ਨਾ ਵੀ।
ਹਾਂ ਜੀ, ਹਾਂ ਜੀ,
ਸਟੋਰ ਪਰ ਇਹ ਜ਼ਰੂਰੀ ਹੈ ਕਿਉਂਕਿ ਸਮਾਨ ਪਿੰਡਾਂ 'ਚ ਕਾਫੀ ਹੋ ਜਾਂਦਾ ਹਨਾ ਆਪਣੇ ਘਰਾਂ ਦੇ ਵਿੱਚ, ਮੰਜੇ ਵਗੈਰਾ, ਕੁਰਸੀਆਂ ਵਗੈਰਾ ਜੋ ਫਾਲਤੂ ਪਏ ਨੇ ਆਪਾਂ ਇਹਦੇ ਵਿੱਚ ਰੱਖ ਸਕਦੇ ਹੈਗੇ।
ਇਹ ਖੁੱਲ੍ਹਾ, ਹਾਂ, ਬਾਕੀ ਸਹੀ ਹੈ, ਰੱਖ ਸਕਦੇ
ਸੋ ਇਹ ਬੈਕ ਸਾਈਡ ਤੇ ਦੋ ਬੈੱਡਰੂਮ ਆ ਗਏ ਹੈ ਨਾ ਜੀ।
ਹਾਂ।
ਕਿੰਨੇ ਕਿੰਨੇ ਦੇ ਆ ਬਾਈ ਇਹ ਬੈੱਡਰੂਮ?
ਇਹ 11 12 ਹੁੰਦੇ।
11 ਬਾਈ 12 ਦੇ ਜੀ। ਠੀਕ ਹੈ, ਠੀਕ ਹੈ ਜੀ। ਬਾਈ ਆ ਦਿਖਾ ਦਿਓ ਅੰਦਰੋਂ। ਤੇ ਬਾਈ ਇੱਧਰ ਵਾਸ਼ਰੂਮ ਅਟੈਚ ਕੀਤਾ ਇਹਦੇ ਨਾਲ ਫਿਰ?
ਨਾ, ਇਹਦੇ ਨਾਲ ਨਹੀਂ, ਇਹਦੇ ਨਾਲ ਕਰਿਆ।
ਅੱਛਾ ਹੈ, ਇੱਧਰ ਕਰਤਾ।
ਹਾਂ,
ਤੇ ਇੱਕ ਬਾਈ ਹੋਰ ਆ, ਤੁਸੀਂ ਕਟਿੰਗ ਕਿਵੇਂ ਕੀਤੀ ਹੋਈ ਹੈ?
ਹੈ
ਇਹ ਕਟਿੰਗ ਕਿਵੇਂ ਕੀਤੀ ਹੈ ਐਡੀ ਉੱਚੀ?
ਇਹ ਕਟਿੰਗ ਜੀ, ਜਦੋਂ ਆਪਾਂ ਮੰਨ ਲਾ ਇਹ 'ਚ ਟਾਇਲ ਲਾਉਂਦੇ ਆ ਜੀ, ਵੀ ਕਹਿਣ ਦਾ ਮਤਲਬ ਜਿਹੜਾ ਬਾਰਡਰ ਹੈ ਇਹਦੇ ਉੱਤੇ ਮਸਾਲਾ।
ਅੱਛਾ ਜੀ, ਠੀਕ ਹੈ। ਅੱਛਾ, ਉਹ ਬਾਰਡਰ ਵਾਸਤੇ ਹੈ ਜੀ, ਮਤਲਬ ਬਾਰਡਰ ਉਹ ਵਿੱਚ ਹੀ ਰਹਿ ਜਾਊਗਾ, ਬਾਹਲਾ ਉੱਚਾ ਨਹੀਂ ਆਉਣਾ,
ਹਾਂ ਜੀ, ਵਿੱਚ ਕਹਿਣ ਦਾ ਮਤਲਬ ਆਹ ਕੰਧਾਂ ਨੇ ਵੀ ਬਰਾਬਰ ਹੀ ਰਹਿ ਜੂਗਾ ਜੀ।
ਬਰਾਬਰ ਕਰਨਾ ਹੈ। ਮਤਲਬ ਵੀ ਇੱਕ ਪਲੇਨ ਰੱਖਣਾ ਇਹਨੂੰ, ਇੱਕ ਤਰ੍ਹਾਂ ਦੀ ਵਧੀਆ ਚੀਜ਼ ਲੱਗੇ, ਵੀ ਉਹ ਪੁਰਾਣਾ ਜਿਹਾ ਡਿਜ਼ਾਈਨ ਨਹੀਂ ਦਿਖਾਉਣਾ, ਮਤਲਬ ਆਪਾਂ ਇੰਨਾ ਬਾਹਰ ਨਿਕਲਿਆ ਪਿਆ।
ਹਾਂ ਹਾਂ, ਸਾਫ। ਹਾਂ ਜੀ, ਹਾਂ, ਨਹੀਂ, ਹਾਂ, ਪਹਿਲਾਂ ਬਾਹਰ ਨਿਕਲਦਾ ਜੀ, ਹੁਣ ਡੈਸ਼ ਵੀ ਚੱਲ ਰਹੇ ਨੇ
ਇੱਕ ਵੱਡੀ ਗੱਲ ਹੋਰ ਵੀ ਹੈ, ਉਹਦੇ ਤੇ ਮਿੱਟੀ ਵੀ ਟਿਕਦੀ ਹੈ ਬਈ, ਧੂੜ ਡਿੱਗੀ ਰਹਿੰਦੀ ਹੈ, ਉਹ ਝਾੜਨਾ ਪੈਂਦਾ ਗੱਡ ਤੋਂ।
ਦਿਖਦੀ। ਹਾਂ ਜੀ, ਹਾਂ, ਝਾੜਨਾ ਪੈਂਦਾ।
ਠੀਕ ਹੈ ਗੱਲ ਹੈ ਨਾ।
ਬਾਕੀ ਹੁਣ ਡੈਸ਼ ਨਾਲ ਲੱਗ ਜਾਂਦਾ ਜੀ, ਹੁਣ ਕੋਈ ਇਹਦੀ ਲੋੜ ਨਹੀਂ ਹੈਗੀ ਵੀ ਬਾਹਲਾ ਆਪਾਂ ਨੂੰ ਚੱਕ ਚੱਕ ਲਗਾਈ ਜਾਂ ਫਿਰ ਭੈੜਾ ਲੱਗਦਾ, ਡੈਸ਼ ਨਾਲ ਨਾਲ ਹੀ ਚੱਲ ਜਾਂਦਾ ਜੀ, ਕੋਈ ਦਿੱਕਤ ਕੋਈ।
ਅੱਛਾ ਜੀ, ਠੀਕ ਆ ਬਈ। ਅੱਛਾ, ਨਾਲ ਹੀ ਚਿਪ ਜਾਂਦਾ ਹੈ।
ਹੁਣ ਕੈਮੀਕਲ ਵਾਲੇ ਚੱਲ ਰਹੇ ਨੇ।
ਠੀਕ ਆ, ਹਾਂ ਕੈਮੀਕਲ ਚੱਲ ਰਹੇ ਨੇ, ਮੰਨ ਲਾ ਪਲਸਤਰ ਲਾਉਣ ਦੀ ਲੋੜ ਨਹੀਂ ਨਾਲ।
ਹਾਂ, ਮਾਡਲ ਜ਼ਮਾਨਾ ਚੱਲ ਰਿਹਾ ਜੀ ਹੁਣ।
ਠੀਕ ਆ ਬਾਈ, ਸਹੀ ਆ, ਸਹੀ।
ਆ ਗਿਆ
ਸੋ ਅੱਛਾ ਜੀ, ਇੱਕ ਬੈਡਰੂਮ ਆ ਗਿਆ ਇੱਧਰ।
ਹਾਂ,
ਇਹਦੇ ਵਿੱਚ ਬੈਕ ਸਾਈਡ ਤੇ ਵਿੰਡੋ ਰੱਖੀ ਹੋਈ ਬਾਈ, ਕਾਫੀ ਉੱਚਾ ਰੱਖਿਆ ਹੈ ਬਾਈ। ਆਪਾਂ ਇਹ ਜ਼ਮੀਨ ਨਾਲੋਂ ਜੋ ਆਪਾਂ ਵੇਖ ਰਹੇ ਹਾਂ, ਕਾਫੀ ਨੀਵੀਂ ਲੱਗ ਰਹੀ ਹੈ ਜ਼ਮੀਨ ਇਹ ਤੋਂ, ਤੇ ਕਾਫੀ ਉੱਚੀ ਚੱਕ ਕੇ ਹੈ ਨਿਉ। ਕਿੰਨੀ ਕੁ ਨਿਉ ਡੂੰਘੀ ਹੈਗੀ?
ਇਹ ਹੈਗੀ ਹੈ ਜੀ, ਇਹਦੀ ਨਿਉ ਹੈਗੀ ਹੈ ਜੀ ਫੁੱਟ ਕੁ ਤਾਂ ਆਪਣਾ ਧਰਤੀ ਤੋਂ ਥੱਲੇ ਨੀਚੇ ਲੈ ਕੇ ਗਏ ਜੀ, 7 ਕੁ ਫੁੱਟ ਇਹ ਤੋਂ ਮੰਨ ਲਾ ਉੱਤੇ ਹੈ ਜੀ, ਉੱਚੇ।
ਅੱਛਾ ਜੀ, ਉਹ ਜ਼ਮੀਨ ਤੋਂ ਆਪਾਂ ਨੀਚੇ ਲੈ ਗਏ। ਠੀਕ ਹੈ ਜੀ। ਉੱਚੇ 7 ਫੁੱਟ 8 ਫੁੱਟ ਹੋ ਗਈ ਜੀ।
ਹਾਂ ਹਾਂ, 8 ਫੁੱਟ।
ਤੇ ਇੱਟ ਬਹੁਤ ਪੈ ਗਈ ਹੋਊ ਬਾਈ?
ਇੱਟ ਬਾਹਲੀ ਪੈ ਗਈ ਜੀ, ਇੱਟ ਪੈ ਗਈ ਘੱਟੋ ਘੱਟ 60,000 ਜੀ।
ਕਿੰਨੀ ਕੁ ਇੱਟ ਪੈ ਗਈ ਹੋਊਗੀ? 60,000 ਇੱਟ ਨਿਉ ਨਿਉ ਚ ਪਾਤੀ ਤੁਸੀਂ।
ਹਾਂ, ਥੱਲੇ ਥੱਲੇ ਲਾ ਕੇ ਸਾਰੀ ਨਵੀਂ।
ਤੇ ਨਵੀਂ ਇੱਟ ਸੀ ਸਾਰੀ, ਇੱਕ ਨੰਬਰ ਵਰਤੀ ਆ?
ਹਾਂ ਜੀ ਹਾਂ।
ਅੱਛਾ ਬਾਈ, ਠੀਕ ਆ। ਤੇ ਸੀਮੈਂਟ ਵਗੈਰਾ ਕਿਹੜਾ ਵਰਤੇ ਬਾਈ ਸੀਮੈਂਟ
ਸੀਮੈਂਟ ਅਸੀਂ ਨੇ ਜੀ ਥੱਲੇ ਤਾਂ ਆਪਣਾ ਆਹ ਸਰੀ, ਹਾਂ ਹਾਂ, ਆਹ ਜੰਗ ਰੋਧ ਕੇ।
ਨਿਉਆਂ ਚ? ਕਿਹੜਾ? ਸ੍ਰੀ। ਅੱਛਾ ਜੀ, ਸ੍ਰੀ ਜੰਗ ਰੋਧਕ, ਹਾਂ ਠੀਕ ਹੈ ਜੀ।
ਹਾਂ ਜੀ ਹਾਂ।
ਤੇ ਬਾਈ ਉੱਪਰ ਚਨਾਈ ਚ?
ਜਿਹੜਾ ਜਿਹੜਾ ਮੰਨ ਲਾ ਲੈਂਟਰ 'ਚ ਪਾਇਆ ਜੀ ਆਪਾਂ ਨੇ ਵਾਟਰ ਪ੍ਰੂਫ ਆਲਾ ਟਰੈਕ ਦਾ।
ਅੱਛਾ ਅੱਛਾ ਜੀ, ਲੈਂਟਰ ਚ ਵਾਟਰਪ੍ਰੂਫ ਪਾਤਾ ਅਲਟਰਾਟੈਕ ਦਾ।
ਹਾਂ ਹਾਂ, ਆਪਣਾ ਜਿਹੜਾ ਬੀਮ ਪਾਇਆ ਜੀ ਥੱਲੇ। ਹਾਂ ਜੀ ਹਾਂ,
ਠੀਕ ਹੈ ਬਾਈ। ਅੱਛਾ ਵੀ ਸਾਰੀ ਕੋਠੀ ਬੀਮ ਪਾਇਆ ਵੀ ਲੈਂਟਰ ਨਹੀਂ ਪਾਇਆ, ਬੀਮ ਹੈਗਾ।
ਬੀਮ ਪਾਇਆ ਜੀ। ਨਾ ਨਾ, ਲੈਟਰ ਬੀਮ ਹੈ ਜੀ।
ਠੀਕ ਆ। ਤੇ ਪਿੱਲਰ ਵਗੈਰਾ ਤਾਂ ਨਹੀਂ ਲੋੜ ਪਈ? ਪਿੱਲਰ ਤਾਂ ਨਹੀਂ ਲਾਏ?
ਨਾ ਨਾ ਨਾ, ਹਾਂ ਹਾਂ
ਉਹ ਤਾਂ ਲੋੜ ਹੀ ਨਹੀਂ ਹੈ ਨਾ ਜੀ। ਠੀਕ ਹੈ, ਠੀਕ ਹੈ ਜੀ ਗੱਲ। ਤੇ ਇੱਟ ਇੱਕ ਨੰਬਰ ਹੈ ਸਾਰੀ ਨੀਚੇ ਤੋਂ ਲੈ ਕੇ।
ਹਾਂ, ਜਮਾਂ ਜੀ।
ਤੇ ਖੰਗਰ ਵਗੈਰਾ ਤਾਂ ਨਹੀਂ ਵਰਤੇ ਬਾਈ?
ਨਾ ਨਾ ਜੀ, ਹਾਂ
ਅੱਛਾ ਜੀ, ਠੀਕ ਆ। ਅੱਛਾ ਬਾਈ ਜੀ, ਆਪਾਂ ਮਤਲਬ ਇਹਦੀ ਕੋਠੀ ਦੀ ਗੱਲ ਕਰੀਏ ਤਾਂ ਇਹ ਨਾ ਬਣ ਕੇ ਤਿਆਰ ਹੋ ਗਈ, ਮਤਲਬ ਬਾਹਰੋਂ ਬਾਹਰੋਂ ਪਲਸਤਰ ਰਹਿੰਦੀ, ਅੰਦਰੋਂ ਹੋ ਗਈ।
ਹਾਂ, ਹੋ ਗਈ।
ਤੇ ਹੁਣ ਤੱਕ ਜੇਕਰ ਇੱਟ ਆਪਾਂ ਤੁਸੀਂ ਕਹਿ ਰਹੇ ਸੀ ਕਿ 60,000 ਤਾਂ ਨਿਆਂ ਦੇ ਵਿੱਚ ਪੈ ਗਈ, ਨਿਆਂ ਦੇ ਵਿੱਚ, ਤੇ ਉੱਪਰ ਕਿੰਨੀ ਕੁ ਲੱਗੀ ਬਾਈ ਆਪਣੀ ਚਨਾਈ ਤੇ?
ਹਾਂ ਜੀ ਹਾਂ, ਹਾਂਜੀ ਹਾਂਜੀ। ਉੱਤੇ ਲਾ ਕੇ ਜੀ 40,000 ਜੀ ਮੈਂ ਉੱਤੇ ਲਾ ਕੇ ਜੀ।
ਅੱਛਾ ਜੀ, 40,000 ਇੱਟ ਉੱਪਰ ਲੱਗ ਗਈ, ਮਤਲਬ ਟੋਟਲ ਲੱਖ ਇੱਟ ਲੱਗ ਗਈ 1600 ਸਕੁਅਰ ਫੁੱਟ ਏਰੀਏ ਤੇ ਆਪਣੇ।
ਹਾਂ ਜੀ ਹਾਂ, ਲੱਖ ਕੁ ਇੱਟ, ਹਾਂ ਜਿਹੜੀ, ਹਾਂ ਹਾਂ ਜੀ ਹਾਂ ਜੀ।
ਕੁਛ ਨਿਉ ਡੂੰਘੀ ਕਰਕੇ ਥੋੜ੍ਹਾ ਜਿਹਾ ਵੱਧ ਜਾਂਦਾ ਨਾ ਬਈ, ਖਰਚਾ ਵੱਧ ਜਾਂਦਾ ਨਾ, ਫਰਕ ਪੈਂਦਾ।
ਵੱਧ ਗਿਆ ਜੀ, ਹਾਂ ਜ਼ਿਆਦਾ ਵੱਧ ਗਿਆ ਜੀ। ਹਾਂ,
ਤੇ ਸੀਮੈਂਟ ਉੱਪਰ ਤੁਸੀਂ ਚਨਾਈ 'ਚ ਕਿਹੜਾ ਵਰਤਿਆ ਬਾਈ?
ਉੱਤੇ ਜੰਗ ਰੋਧ ਕੇ ਵਰਤੇ ਜੀ।
ਉੱਤੇ ਜੰਗਰੋਧ ਕੀ ਵਰਤਿਆ ਚਨਾਈ 'ਚ? ਤੇ ਪਲਸਤਰ ਵਾਸਤੇ ਅਲਟਰਾਟੈਕ, ਹੁਣ ਅਲਟਰਾਟੈਕ ਯੂਜ਼ ਕਰ ਰਹੇ ਹੋ।
ਹਾਂ ਜੀ ਹਾਂ ਜੀ ਹਾਂ, ਆਪਣਾ ਆਲਾ ਟਰੈਕ ਜੀ। ਹਾਂ ਹਾਂ।
ਠੀਕ ਹੈ ਬਾਈ। ਤੇ ਕਿੰਨਾ ਕੁ ਬਾਈ ਗੱਟੇ ਸੀਮੈਂਟ ਦੇ ਕਿੰਨੇ ਕੁ ਲੱਗ ਗਏ ਦੇ ਇੱਥੇ ਤੇ?
ਇਹ ਤੇ ਹੁਣ ਤੱਕ ਜੀ ਮੰਨ ਲਾ 250 ਗੱਟਾ ਲੱਗ ਚੁੱਕਾ ਟੋਟਲ ਜੀ।
ਸਾਰਾ ਟੋਟਲੀ ਵਿੱਚ, ਮਤਲਬ ਲੈ ਤੁਸੀਂ ਬੀਮ ਪਾਇਆ ਉਹਦਾ ਹੋ ਗਿਆ, ਕੁਛ ਚਨਾਈ ਹੋ ਗਈ, ਵਿੱਚੋਂ ਅੰਦਰੋਂ ਪਲਸਤਰ ਹੋ ਗਈ, ਸਾਰਾ 250 ਗੱਟਾ ਲੱਗ ਗਿਆ ਜੀ।
ਬੀਮ ਹੋ ਗਈ ਜੀ। ਹਾਂ ਹਾਂ ਜੀ, ਵਿੱਚ ਉਤਲੀ ਚ ਨਹੀਂ।
ਠੀਕ ਆ ਬਾਈ, ਓਕੇ। ਤੇ ਸਰੀਆ ਕਿਹੜਾ ਪਾਇਆ ਬਾਈ?
ਸਰੀਆ ਜੀ ਟਾਟਾ ਦਾ ਸਰੀਆ ਵਰਤਿਆ ਜੀ।
ਟਾਟਾ ਦਾ, ਨੀਚੇ ਬੀਮ 'ਚ ਵੀ ਤੇ ਉੱਪਰ ਆਪਣਾ ਲੈਂਟਰ 'ਚ ਵੀ।
ਹਾਂ ਜੀ ਹਾਂ, ਉੱਤੇ ਵੀ ਟਾਟਾ ਦਾ ਜੀ।
ਠੀਕ ਹੈ ਜੀ, ਠੀਕ ਆ।
ਹਾਂ
ਮਤਲਬ ਵਧੀਆ ਸਾਰੇ ਕੁਆਲਿਟੀ ਦੀ ਚੀਜ਼ ਹੀ ਵਰਤੀ ਆ ਨਾ ਜੀ ਤੁਸੀਂ।
ਹਾਂ ਜੀ ਹਾਂ ਜੀ।
ਠੀਕ ਆ ਬਾਈ, ਠੀਕ ਆ। ਤੇ ਕਿੰਨਾ ਕੰਮ ਰਹਿ ਗਿਆ? ਬਸ ਥੋੜ੍ਹਾ ਹੀ ਰਹਿ ਗਿਆ ਹਨਾ, ਬਾਹਰੋਂ ਬਾਹਰੋਂ ਆ ਜਾਓ ਬਾਈ, ਉੱਪਰੋਂ ਦਿਖਾ ਦਿੰਦੇ ਥੋੜ੍ਹਾ।
ਹਾਂ ਹਾਂ, ਬਸ ਥੋੜ੍ਹਾ ਹੀ ਰਹਿ ਗਿਆ ਜੀ।
ਤੇ ਥੋੜ੍ਹੀ ਡਿਊਪਲੈਕਸ ਰੱਖੀ ਹੋਈ ਹੈ ਦੋਸਤੋ ਕੋਠੀ ਇਹ, ਜੋ ਕਿ ਚਾਨਣ ਵਗੈਰਾ ਪੈਂਦਾ, ਕਾਫੀ ਲਾਈਟ ਪੈਂਦੀ ਹੈ। ਤੇ 1600 ਸਕੇਅਰ ਫੁੱਟ ਏਰੀਆ ਇਹ। ਸੋ ਬਾਈ ਨੇ ਦੱਸਿਆ ਆਪਾਂ ਨੂੰ ਕਿਹੜੀ ਕਿਹੜੀ ਚੀਜ਼ ਵਰਤੀ ਹੈ ਇਹਦੇ ਉੱਪਰ ਤੇ ਕਿੰਨਾ ਕੁ ਖਰਚਾ ਆਇਆ ਹੁਣ ਤੱਕ, ਉਹ ਵੀ ਬਾਈ ਨੂੰ ਪੁੱਛਦੇ ਹਾਂ ਆਪਾਂ।
ਉੱਪਰ ਸਿਰਫ ਮਮਟੀ ਦਾ ਏਰੀਆ ਰੱਖਿਆ ਹੋਇਆ ਵੀਰ ਹੋਰਾਂ ਨੇ, ਜੋ ਕਿ ਆਪਣੀਆਂ ਪੌੜੀਆਂ ਛੱਤੀਆਂ ਨੇਗੀਆਂ। ਸੋ ਇੱਧਰ ਪਲਾਨ ਦਿੱਤਾ ਹੋਇਆ ਤੁਹਾਨੂੰ, ਆਪਾਂ ਪਹਿਲਾਂ ਵੀ ਨਕਸ਼ੇ ਦੇ ਵਿੱਚ ਦਿਖਾਇਆ ਹੈਗਾ। ਪਲਾਨ ਦੇ ਹਿਸਾਬ ਨਾਲ ਬਾਈ ਹੋਰਾਂ ਨੇ ਸਿਰਫ ਇੱਕ ਵਾਰ ਨੀਚੇ ਵਾਲਾ ਪੋਰਸ਼ਨ ਜੋ ਕਿ ਤਿਆਰ ਕਰਨਾ, ਇੱਕ ਪੋਰਸ਼ਨ, ਸਿੰਗਲ ਪੋਰਸ਼ਨ। ਸੋ ਬਾਅਦ ਦੇ ਵਿੱਚ ਜੇਕਰ ਇਹਨਾਂ ਦੀ ਇੱਕ ਆਪਸ਼ਨ ਹੈਗੀ, ਪਾਉਣਾ ਹੋਵੇ ਤਾਂ ਪਾ ਸਕਦੇ ਆ। ਰੈਡੀ ਕਰਕੇ ਇਹਨਾਂ ਨੂੰ ਨਕਸ਼ਾ ਦਿੱਤਾ ਬਾਈ ਹੋਰਾਂ ਨੇ। ਸੋ ਜਿਹੜੇ ਬਾਈ ਠੇਕੇਦਾਰ ਇਹ ਕੰਮ ਕਰ ਰਹੇ ਨੇ, ਬਣਾ ਰਹੇ ਨੇ, ਉਹਨਾਂ ਦਾ ਆਪਾਂ ਨੰਬਰ ਸਕਰੀਨ ਤੇ ਦੇਵਾਂਗੇ ਦੋਸਤੋ। ਜੇਕਰ ਤੁਸੀਂ ਵੀ ਮਾਨਸਾ ਦੇ ਜ਼ਿਆਦਾਤਰ ਬੁਢਲਾਡੇ ਦੇ ਨੇੜੇ ਤੇੜੇ ਜੇਕਰ ਕਈ ਵਾਰ ਕੰਮ ਕਰਵਾਉਣਾ ਹੋਵੇ ਤਾਂ ਬਾਈ ਦਾ ਨੰਬਰ ਸਕਰੀਨ ਤੇ ਦੇ ਦਾਂਗੇ ਆਪਾਂ। ਸੋ ਕਿਵੇਂ ਲੱਗਿਆ ਡਿਜ਼ਾਈਨ ਦੋਸਤੋ, ਕਮੈਂਟਾਂ ਵਿੱਚ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਕਰਨਾ। ਧੰਨਵਾਦ ਜੀ।